ਮਨੋਰਥ ਇਹੀ ਹੈ ਕਿ ਨੌਜਵਾਨਾਂ ਨੂੰ ਦਸਤਾਰਾਂ ਦੇ ਨਾਲ ਜੋੜਿਆ ਜਾਵੇ। ਜਿਵੇਂ ਪਤਿਤ ਹੁੰਦੇ ਨੇ ਨੌਜਵਾਨ, ਕੇਸਾਂ ਦੀ ਬੇਅਦਬੀ ਕਰਦੇ। ਮੈਂ ਆਪ ਖੁਦ ਮਤਲਬ ਪਹਿਲਾਂ ਦਾੜਾ ਪ੍ਰਕਾਸ਼ ਨਹੀਂ ਕੀਤਾ ਹੋਇਆ ਸੀ, ਪਰ ਧੰਨਵਾਦ ਕੋਟਾਨ ਕੋਟਾਨ ਗੁਰੂ ਸਾਹਿਬ ਦਾ ਜਿਨ੍ਹਾਂ ਨੇ ਕਿਰਪਾ ਕੀਤੀ, ਦਾੜਾ ਪ੍ਰਕਾਸ਼ ਕੀਤਾ। ਦਸਤਾਰ ਤਾਂ ਚਲੋ ਬਚਪਨ ਤੋਂ ਹੀ ਸਜਾਉਂਦੇ ਸੀਗੇ, ਪੂਰਾ ਪਰਿਵਾਰ ਗੁਰਸਿੱਖ ਪਰਿਵਾਰ ਹੈ। ਬੜੀ ਖੁਸ਼ੀ ਹੁੰਦੀ ਹੈ ਕਿ ਜਿੱਥੇ ਨੌਜਵਾਨ ਵੀਰ ਲਾਈਨਾਂ ਬੰਨ੍ਹ ਕੇ ਸਵੇਰ ਦੇ ਦੋ ਦੋ ਘੰਟੇ ਦੀ ਵੇਟ ਕਰਕੇ ਦਸਤਾਰਾਂ ਬਣਾ ਰਹੇ ਨੇ, ਉੱਥੇ ਮੇਰੀਆਂ ਭੈਣਾਂ, ਲੜਕੀਆਂ, ਬੱਚੀਆਂ ਉਹ ਵੀ ਦਮਾਲੇ ਸਜਾਉਣ ਲਈ ਬਹੁਤ ਵੱਡੀ ਤਾਦਾਦ ਦੇ ਵਿੱਚ ਆਈਆਂ ਨੇ। ਜਿਹੜਾ ਕੇਸਰੀ ਰੰਗ ਆ, ਉਹ ਤਾਂ ਹੀ ਅਸੀਂ ਇਕੱਲਾ ਕੇਸਰੀ ਰੰਗ ਹੀ ਬੰਨ੍ਹ ਰਹੇ ਹਾਂ ਕਿ ਸ਼ਹੀਦਾਂ ਦਾ ਰੰਗ ਕੇਸਰੀ ਆ। ਸੋ ਕੇਸਰੀ ਤਾਂ ਹੀ ਦਸਤਾਰਾਂ ਸਾਰੇ ਨੌਜਵਾਨਾਂ ਨੇ, ਅਸੀਂ ਵੀ ਸਾਰੀ ਟੀਮ ਕੇਸਰੀ ਦਸਤਾਰਾਂ ਸਜਾ ਕੇ ਰੱਖਦੇ ਹਾਂ। ਮੇਰੀ ਧਰਮ ਪਤਨੀ ਆਪਣੀ ਉਹ ਸਾਲ ਤੋਂ ਕਹਿੰਦੀ ਆ ਰਹੀ ਆ ਕਿ ਮੇਰਾ ਦਮਾਲਾ ਬੰਨ੍ਹਣ ਜੀ ਕਰਦਾ। ਹਾਂ, ਉਹ ਹੁਣ ਉਹ ਮਤਲਬ ਸਭਾ ਤੋਂ ਬਾਅਦ, ਛੁੱਟੀਆਂ ਤੋਂ ਬਾਅਦ ਮਤਲਬ ਹੁਣ ਉਹਦਾ ਦਿਲ ਆ ਕਿ ਮੈਂ ਸਿੱਖ ਕੇ ਮੈਂ ਵੀ ਦਮਾਲਾ ਬੰਨਾਂ।
ਗੁਰੂ ਸਾਹਿਬ ਦਾ ਫਰਮਾਨ ਹੈ, ਸਾਬਤ ਸੂਰਤ ਦਸਤਾਰ ਸਿਰਾ। ਜਿਹੜਾ ਮੇਰਾ ਸਿੱਖ ਹੈ ਉਹ ਸਾਬਤ ਸੂਰਤ ਹੋਊਗਾ, ਦਾੜਾ ਪ੍ਰਕਾਸ਼ ਹੋਊਗਾ, ਕੇਸ ਰੱਖੇ ਹੋਣਗੇ ਤੇ ਸਿਰ ਤੇ ਦਸਤਾਰ ਹੋਊਗੀ। ਤਾਂ ਯੂਥ ਅਕਾਲੀ ਦਲ ਤੋਂ ਸਰਬਜੀਤ ਸਿੰਘ ਝਿੰਜਰ ਸਾਡੇ ਨਾਲ ਨੇ। ਇਹਨਾਂ ਨੇ ਮੇਰੀ ਦਸਤਾਰ ਮੇਰੀ ਸ਼ਾਨ ਸਲੋਗਨ ਦਿੱਤਾ ਹੈ ਤੇ ਇੱਥੇ ਦਸਤਾਰ ਮੁਕਾਬਲਾ ਵੀ ਕਰਾ ਰਹੇ ਨੇ, ਦਸਤਾਰਾਂ ਦਾ ਕੈਂਪ ਲਾਇਆ ਹੋਇਆ। ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਤਾਂ ਬਾਈ, ਜਿਸ ਤਰੀਕੇ ਦੇ ਨਾਲ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਿੱਤੀਆਂ ਸੀ ਤੇ ਤੁਸੀਂ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਕੈਂਪ ਲਾਇਆ, ਤਾਂ ਨੌਜਵਾਨਾਂ ਨੂੰ ਕਿਵੇਂ ਦੇਖਦੇ ਹੋ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਗੇ ਨਾਲੋਂ ਜਾਗਰੂਕਤਾ ਹੈ ਕੈਂਪਾਂ ਨਾਲ?
ਕਾਫੀ ਜ਼ਿਆਦੇ ਆ, ਕਾਫੀ ਜ਼ਿਆਦਾ। ਪਹਿਲਾਂ ਵੀ ਦਸਤਾਰਾਂ ਦੇ ਕੈਂਪ ਕਈ ਸੰਸਥਾਵਾਂ ਲਾਉਂਦੀਆਂ ਨੇ। ਦੇਖੋ, ਇਹ ਨਹੀਂ ਗੱਲ ਹੈ ਕਿ ਵੀ ਆਪਾਂ ਨੇ ਪਹਿਲੀ ਵਾਰ ਉਪਰਾਲਾ ਕੀਤਾ, ਉਹ ਵੀ ਨੌਜਵਾਨ ਵਧੀਆ ਉਪਰਾਲਾ ਕਰਦੇ ਨੇ। ਤੇ ਇਹ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਇਹ ਸਮਾ ਇਹ ਵੀ ਮਤਲਬ ਸਮਾਗਮ ਸ਼ੁਰੂ ਕੀਤੇ ਗਏ ਨੇ। ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਯੂਥ ਮਿਲਣੀਆਂ ਦੇ ਵਿੱਚ ਨੌਜਵਾਨਾਂ ਦੀ ਦਸਤਾਰਾਂ ਬੰਨ੍ਹਣ ਦਾ ਮਤਲਬ ਸ਼ੁਰੂ ਕੀਤਾ ਸੀ ਪ੍ਰੋਗਰਾਮ। ਸੋ ਇਹ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ। ਕੋਟਾਨ ਕੋਟਾਨ ਧੰਨਵਾਦ ਸਾਹਿਬੇ ਕਮਾਲ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦਾ, ਜਿਨ੍ਹਾਂ ਨੇ ਕਿਰਪਾ ਕੀਤੀ। ਉਹਨਾਂ ਦੀ ਬਖਸ਼ੀ ਹੋਈ ਦਸਤਾਰ, ਸਿਰ ਦਾ ਤਾਜ, ਅਣਖ ਤੇ ਗੈਰਤ ਦਾ ਪ੍ਰਤੀਕ ਬੰਨਣ ਦੀ ਇਹ ਸੇਵਾ ਗੁਰੂ ਸਾਹਿਬ ਨੇ ਆਪ ਦਿੱਤੀ ਹੈ, ਕਿਉਂਕਿ ਇਹ ਆਪ ਅਸੀਂ ਤਾਂ ਇੱਕ ਸੰਗਤ ਦੀ ਚਰਨਾਂ ਦੀ ਧੂੜ ਹੈ। ਸੋ ਇਨਸਾਨ ਕੁਝ ਨਹੀਂ ਕਰ ਸਕਦਾ ਜੇ ਗੁਰੂ ਦਾ ਕਿਰਪਾ ਨਾ ਹੋਵੇ। ਅਰਦਾਸ ਕਰਕੇ ਤੁਰੇ ਸੀ, ਗੁਰੂ ਆਪ ਅੰਗ ਸੰਗ ਸਹਾਈ ਹੋ ਕੇ ਸਮਾਗਮ ਕਰਾਉਣ। ਮਨੋਰਥ ਇਹੀ ਹੈ ਕਿ ਨੌਜਵਾਨਾਂ ਨੂੰ ਦਸਤਾਰਾਂ ਦੇ ਨਾਲ ਜੋੜਿਆ ਜਾਵੇ। ਜਿਵੇਂ ਪਤਿਤ ਹੁੰਦੇ ਨੇ ਨੌਜਵਾਨ, ਕੇਸਾਂ ਦੀ ਬੇਅਦਬੀ ਕਰਦੇ ਨੇ। ਮੈਂ ਆਪ ਖੁਦ ਮਤਲਬ ਪਹਿਲਾਂ ਦਾੜਾ ਪ੍ਰਕਾਸ਼ ਨਹੀਂ ਕੀਤਾ ਹੋਇਆ ਸੀ, ਪਰ ਧੰਨਵਾਦ ਕੋਟਾਨ ਕੋਟਾਨ ਗੁਰੂ ਸਾਹਿਬ ਦਾ ਜਿਨ੍ਹਾਂ ਨੇ ਕਿਰਪਾ ਕੀਤੀ, ਦਾੜਾ ਪ੍ਰਕਾਸ਼ ਕੀਤਾ। ਦਸਤਾਰ ਤਾਂ ਚਲੋ ਬਚਪਨ ਤੋਂ ਹੀ ਸਜਾਉਂਦੇ ਸੀਗੇ, ਪੂਰਾ ਪਰਿਵਾਰ ਗੁਰਸਿੱਖ ਪਰਿਵਾਰ ਹੈ। ਸੋ ਉਸੇ ਤਰ੍ਹਾਂ ਪਹਿਲਾਂ ਅਸੀਂ ਚਮਕੌਰ ਸਾਹਿਬ ਮੇਰੀ ਦਸਤਾਰ ਮੇਰੀ ਸ਼ਾਨ ਹੈ ਸਮਾਗਮ ਸ਼ੁਰੂ ਕੀਤਾ, ਉੱਥੇ ਸੈਂਕੜੇ ਹੀ ਨੌਜਵਾਨਾਂ ਨੇ ਇਹ ਦਸਤਾਰਾਂ ਸਜਾਈਆਂ। ਤੇ ਅੱਜ ਫਤਿਹਗੜ੍ਹ ਸਾਹਿਬ ਵਿਖੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਮੇਰੀ ਦਸਤਾਰ ਮੇਰੀ ਸ਼ਾਨ ਸਮਾਗਮ ਸਵੇਰੇ ਭਾਈ ਹਰਪਾਲ ਸਿੰਘ ਜੀ ਜਿਹੜੇ ਹੈੱਡ ਗ੍ਰੰਥੀ ਨੇ, ਉਹਨਾਂ ਵੱਲੋਂ ਸਤਿਕਾਰਯੋਗ ਨੇ, ਉਹਨਾਂ ਵੱਲੋਂ ਅਰਦਾਸ ਕਰਕੇ ਸ਼ੁਰੂਆਤ ਕੀਤੀ ਗਈ ਸੀ। ਤੇ ਅੱਜ ਦੀ ਵਿਲੱਖਣਤਾ ਇਹ ਰਹੀ ਕਿ ਬੜੀ ਖੁਸ਼ੀ ਹੁੰਦੀ ਆ ਕਿ ਜਿੱਥੇ ਨੌਜਵਾਨ ਵੀਰ ਲਾਈਨਾਂ ਬੰਨ੍ਹ ਕੇ ਸਵੇਰ ਦੇ ਦੋ ਦੋ ਘੰਟੇ ਦੀ ਵੇਟ ਕਰਕੇ ਦਸਤਾਰਾਂ ਬਣਾ ਰਹੇ ਨੇ, ਉੱਥੇ ਮੇਰੀਆਂ ਭੈਣਾਂ, ਲੜਕੀਆਂ, ਬੱਚੀਆਂ ਉਹ ਵੀ ਦਮਾਲੇ ਸਜਾਉਣ ਲਈ ਬਹੁਤ ਵੱਡੀ ਤਾਦਾਦ ਦੇ ਵਿੱਚ ਆਈਆਂ ਨੇ। ਤੇ ਅਸੀਂ ਪੁੱਛਦੇ ਸੀ ਵੀ ਭਾਈ, ਬੀਬਾ, ਭੈਣੇ ਮੇਰੀਏ, ਕਿਤੇ ਤੁਸੀਂ ਫੈਸ਼ਨ ਲਈ ਤਾਂ ਨਹੀਂ ਆ ਰਹੀਆਂ? ਤੇ ਨੇ ਕਹਿੰਦੇ ਨਹੀਂ ਜੀ, ਅਸੀਂ ਸਾਡਾ ਮਨ ਹੈ ਵੀ ਅਸੀਂ ਪੱਕੀ ਸਜਾ ਕੇ ਰੱਖੀ ਦਮਾਲੇ। ਚਲੋ ਅਸੀਂ ਤਾਂ ਇਹ ਕਿਹਾ ਕਿ ਭਾਈ ਸਾਡੇ ਬੰਨਿਆ ਨਹੀਂ ਬੰਨਿਆ ਜਾਣੀ, ਤੁਹਾਡੇ ਬੰਨਿਆ ਨਹੀਂ ਬੰਨੀ ਜਾਣੀ, ਕਿਰਪਾ ਗੁਰੂ ਨੇ ਕਰਨੀ ਆ, ਅਰਦਾਸ ਵੀ ਗੁਰੂ ਅੱਗੇ ਕਰਨੀ ਹੈ। ਇਹ ਅਸੀਂ ਬੇਨਤੀ ਕਰਦੇ ਕਿ ਅਰਦਾਸ ਕਰੋ ਇੱਧਰ ਨੂੰ ਸ਼ਹੀਦਾਂ ਵੱਲ ਨੂੰ ਕਿ ਸ਼ਹੀਦੋ ਸੱਚੇ ਪਾਤਸ਼ਾਹ ਕਿਰਪਾ ਕਰੋ, ਇਹ ਤੁਹਾਡੀ ਦਿੱਤੀ ਹੋਈ ਸਰਦਾਰੀ, ਸਿਰ ਦਾ ਤਾਜ ਸਾਡੇ ਸਿਰ ਤੇ ਸਜੀ ਰਹੇ। ਸੋ ਨੌਜਵਾਨ ਲਾਈਨਾਂ ਬੰਨ੍ਹ ਕੇ ਜਿਵੇਂ ਉਤਸ਼ਾਹ ਦੇ ਨਾਲ ਬੰਨ੍ਹ ਰਹੇ ਨੇ, ਸੋ ਇਹ ਤਹਈਆ ਕਰਦੇ ਨੇ, ਥੋੜਾ ਇਲਮ ਵੀ ਕਰਦੇ ਨੇ ਤੇ ਕਿ ਅਸੀਂ ਇਹ ਦਸਤਾਰ ਪੱਕੀ ਬੰਨ੍ਹ ਕੇ ਰੱਖਾਂਗੇ। ਸੋ ਪਹਿਲਾਂ ਵੀ
ਸਾਹਮਣੇ ਸ਼ਹਾਦਤ ਹੋਈ ਸੀ ਸਾਹਿਬਜ਼ਾਦਿਆਂ ਦੀ, ਕੇਸਰੀ ਰੰਗ ਨੂੰ ਆਪਣੇ ਸਿੱਖੀ ਦੇ ਵਿੱਚ ਤਾਂ ਐਂ ਕਿਹਾ ਜਾਂਦਾ ਸ਼ਹਾਦਤ ਦਾ ਰੰਗ, ਤਾਂ ਕੇਸਰੀ ਰੰਗ ਇਸੇ ਕਰਕੇ ਰੱਖਿਆ ਤੁਸੀਂ ਨੇ ਦਸਤਾਰਾਂ ਦਾ?
ਬਿਲਕੁਲ, ਜਿਹੜਾ ਕੇਸਰੀ ਰੰਗ ਆ ਉਹ ਤਾਂ ਹੀ ਅਸੀਂ ਇਕੱਲਾ ਕੇਸਰੀ ਰੰਗ ਹੀ ਬੰਨ੍ਹ ਰਹੇ ਹਾਂ ਕਿ ਸ਼ਹੀਦਾਂ ਦਾ ਰੰਗ ਕੇਸਰੀ ਆ। ਸੋ ਕੇਸਰੀ ਤਾਂ ਹੀ ਦਸਤਾਰਾਂ ਸਾਰੇ ਨੌਜਵਾਨਾਂ ਨੇ, ਅਸੀਂ ਵੀ ਸਾਰੀ ਟੀਮ ਕੇਸਰੀ ਦਸਤਾਰਾਂ ਸਜਾ ਕੇ ਰੱਖਦੇ ਹਾਂ। ਸੋ ਇਸੇ ਤਰ੍ਹਾਂ ਜਿਹੜੀ ਸੰਗਤ ਦੇ ਰੂਪੀ ਦੇ ਵਿੱਚ ਨੌਜਵਾਨ ਭੈਣ ਭਰਾ ਇੱਥੇ ਦਸਤਾਰਾਂ ਸਜਾ, ਉਹਨਾਂ ਦੇ ਵੀ ਕੇਸਰੀ ਦਸਤਾਰਾਂ ਦੀ ਸੇਵਾ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿੱਥੇ ਮੰਨ ਲਓ ਇਹ ਚੀਜ਼ ਕਿਤੇ ਨਾ ਕਿਤੇ ਪਛੜ ਗਈ ਸੀਗੀ, ਤਾਂ ਦੁਬਾਰੇ ਇੱਧਰ ਨੂੰ ਆ ਰਿਹਾ, ਦੁਬਾਰੇ ਇੱਧਰ ਨੂੰ ਇਹ ਉਪਰਾਲੇ ਕਰ ਰਹੇ ਹੋ ਨੌਜਵਾਨਾਂ ਨੂੰ ਜੋੜਨ ਦੇ ਲਈ।
ਕੋਈ ਮੁਹਿੰਮ ਸਲੋ ਹੋ ਜਾਂਦੀ ਆ ਗੱਲ, ਚਲੋ ਹੁਣ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮੁਹਿੰਮ ਬੜੀ ਤੇਜ਼ੀ ਨਾਲ ਜਾਰੀ ਆ। ਸੋ ਸ਼ਾਇਦ ਤੁਸੀਂ ਵੀ ਦੇਖਦੇ ਹੋਣੇ ਕਿ ਬਹੁਤ ਨੌਜਵਾਨ ਸੋਸ਼ਲ ਮੀਡੀਆ ਤੇ ਵੀ ਇਹ ਮਤਲਬ ਪੱਕੀਆਂ ਵੀਡੀਓ ਪਾਉਂਦੇ ਨੇ ਕਿ ਅਸੀਂ ਕੇਸ ਰੱਖ ਲਏ ਨੇ, ਅਸੀਂ ਦਸਤਾਰ ਸਜਾਉਣ ਲੱਗ ਗਏ ਆ। ਸੋ ਮੈਂ ਸਮਝਦਾ ਕਿ ਕਿਰਪਾ ਗੁਰੂ ਨੇ ਕੀਤੀ ਆ ਤੇ ਜਿੰਨਾ ਧੰਨਵਾਦ ਗੁਰੂ ਦਾ ਕੀਤਾ ਜਾਵੇ ਉਨਾ ਥੋੜਾ, ਕਿ ਕੋਟਨ ਕੋਟਨ ਜੀ ਕਰਦਾ ਸਾਡਾ ਕਿ ਹਰ ਸਾਹ ਦੇ ਨਾਲ ਗੁਰੂ ਦਾ ਧੰਨਵਾਦ ਕਰਿਆ ਜਾਵੇ। ਇੰਨੀ ਮਤਲਬ ਸੋਚਿਆ ਨਹੀਂ ਸੀ ਕਿ ਇਹ ਮੇਰੀ ਦਸਤਾਰ ਮੇਰੀ ਸ਼ਾਨ ਨੂੰ ਐਡਾ ਬੜਾ ਜਿਹੜਾ ਮਾਣ ਮਿਲੂਗਾ, ਇੰਨੀ ਮੁਹਿੰਮ ਨੂੰ ਮਤਲਬ ਹੁੰਗਾਰਾ ਮਿਲੂਗਾ। ਨੌਜਵਾਨ ਆਪ ਮਤਲਬ ਕਈ ਨੌਜਵਾਨ ਮੈਨੂੰ ਇਹੋ ਜਿਹੇ ਮਿਲੇ ਕਿ ਕੋਈ ਕਹਿੰਦਾ ਮੈਂ ਕਿਤੋਂ ਚੱਲ ਕੇ ਆਇਆ ਕਿ ਇਹ ਜਾ ਕੇ ਯਾਰ ਮੇਰੀ ਦਸਤਾਰ ਮੇਰੀ ਸ਼ਾਨ 'ਚ ਉੱਥੇ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਜਾ ਕੇ ਦਸਤਾਰ ਸਜਾਉਣੀ ਹੈ। ਵਿਦੇਸ਼ਾਂ ਤੋਂ ਬਹੁਤ ਪਰਿਵਾਰ ਬੱਚਿਆਂ ਦੇ ਨਾਲ ਸੀ, ਕਈ ਜਿਹੜੇ ਛੋਟੇ ਬੱਚੇ ਨੇ ਉਹਦੇ ਪਰਿਵਾਰ ਮਤਲਬ ਹੈਲਪ ਕਰਦਾ ਕਿ ਅਸੀਂ ਅਸੀਂ ਜੋ ਪੁੱਛਦੇ ਹਾਂ ਕਿ ਭਾਈ ਬੱਚੇ ਦੇ ਬੰਨ੍ਹ ਤਾਂ ਦਿੱਤੀ ਹੁਣ ਰੱਖੋਗੇ, ਤਾਂ ਉਹ ਪਰਿਵਾਰ, ਮੇਰੀ ਇੱਕ ਭੈਣ ਆਈ ਸੀ ਯੂ ਐਸ ਏ ਤੋਂ, ਕਹਿੰਦੀ ਮੈਂ ਮੇਰੀ ਬੱਚੇ ਦੇ ਦਸਤਾਰ ਬੰਨੋ ਜੀ, ਮੈਂ ਇਹਨੂੰ ਵਿਸਾਖੀ ਨੂੰ ਅੰਮ੍ਰਿਤ ਵੀ ਛਕਾ ਕੇ ਲੈ ਕੇ ਜਾਵਾਂਗੀ ਤੇ ਅਸੀਂ ਅਮਰੀਕਾ ਦੇ ਵਿੱਚ ਇਹਨੂੰ ਪੂਰਾ ਮਤਲਬ ਸਿੰਘ ਸਜਾ ਕੇ ਲੈ ਜਾਣਾ ਚਾਹੁੰਦੇ ਆਪਣੇ ਬੱਚੇ ਨੂੰ।
ਤਾਂ ਪ੍ਰਣ ਵੀ ਕਰਾਉਂਦੇ ਹੋ ਇੱਥੇ ਜਿਹੜੇ ਬੱਚੇ ਆਉਂਦੇ ਨੇ ਵੀ ਕੇਸ ਜਿਵੇਂ ਮੰਨ ਲਓ ਕਿਸੇ ਦੇ ਕੱਟੇ ਹੋਏ ਨੇ, ਉਹਨਾਂ ਨੂੰ ਇਹ ਦਿੰਦੇ ਹੋ ਜਾਂ ਹਰੇਕ ਨੂੰ ਦੇ ਦਿੰਦੇ ਹੋ?
ਨਹੀਂ ਨਹੀਂ ਨਹੀਂ, ਜਿਹੜੇ ਛੋਟੇ ਬੱਚੇ ਨੇ ਉਹਨਾਂ ਦਾ ਮਾਤਾ ਪਿਤਾ ਨੂੰ ਕਹੀਦਾ ਕਿ ਤੁਸੀਂ ਥੋੜਾ ਪ੍ਰਣ ਕਰੋ ਕਿ ਅਸੀਂ ਬੱਚੇ ਨੂੰ ਪੂਰਾ ਪ੍ਰੇਰਿਤ ਕੇ ਸਿੱਖੀ ਸਰੂਪ ਵੱਲ ਤੇ ਦਸਤਾਰਾਂ ਬਣਾ ਕੇ ਰੱਖਾਂਗੇ। ਜਿਹੜੇ ਵੱਡੇ ਨੇ, ਬਾਲਕ ਨੇ, ਅਠਾਰਾਂ ਸਾਲ ਤੋਂ ਉੱਪਰ ਨੇ, ਉਹਨਾਂ ਨੂੰ ਫਿਰ ਆਪ ਕਹੀਦਾ ਨੌਜਵਾਨਾਂ ਨੂੰ, ਭੈਣਾਂ ਨੂੰ ਕਿ ਭਾਈ ਥੋੜਾ ਜਿਹਾ ਮਤਲਬ ਹਲਫ ਵੀ ਲਓ ਨਾ, ਥੋੜਾ ਜਿਹਾ ਥੋੜਾ ਜਿਹਾ ਉਧਰ ਨੂੰ ਮੂੰਹ ਕਰਕੇ ਵੀ ਬੰਨੀਏ, ਫਿਰ ਜਕਾਰਾ ਲਾਉਂਦੇ ਹੋ। ਫਿਰ ਮੈਂ ਸਮਝਦਾ ਕਿਤੇ ਨਾ ਕਿਤੇ ਸ਼ਹੀਦਾਂ ਦੀ ਗੋਦ ਚ ਆ ਕੇ ਜਦੋਂ ਆਪਾਂ ਦਸਤਾਰ ਬੰਨ੍ਹਦੇ ਹਾਂ, ਸਿੱਖੀ ਸਰੂਪ ਵੱਲ ਨੂੰ ਮੁੜਦੇ ਹਾਂ, ਤਾਂ ਫਿਰ ਗੁਰੂ ਵੀ ਕਿਰਪਾ ਕਰਦੇ ਨੇ ਤੇ ਕਿਤੇ ਨਾ ਕਿਤੇ ਆਪਣਾ ਮਨ ਵੀ ਟਿਕ ਜਾਂਦਾ ਕਿ ਗੁਰੂ ਦੀ ਕਿਰਪਾ ਯਾਰ, ਇੱਥੇ ਦਸਤਾਰ ਬੰਨੀ ਆ, ਨਾ ਆਪਾਂ ਤਾਰੀਏ ਹੁਣ।
ਤੇ ਜਿਵੇਂ ਤੁਸੀਂ ਕਿਹਾ ਵੀ ਕੁੜੀਆਂ ਵੀ ਦਸਤਾਰ ਸਜਾਉਣ ਆਈਆਂ ਸੀ, ਦਮਾਲੇ ਸਜਾਏ ਹੋਣਗੇ ਕੁੜੀਆਂ ਨੇ, ਤਾਂ ਕਿਤੇ ਨਾ ਕਿਤੇ ਨੌਜਵਾਨਾਂ ਦੇ ਨਾਲ ਨਾਲ ਕੁੜੀਆਂ ਦੇ ਵਿੱਚ ਵੀ ਚੇਤਨਾ ਵਧੀ ਹੈ ਇਸ ਚੀਜ਼ ਨਾਲ।
ਮੈਂ ਤਾਂ ਮੈਂ ਹੈਰਾਨ ਸੀ ਵੈਸੇ, ਮੈਂ ਇੱਥੇ ਮੈਂ ਮਤਲਬ ਮੇਰੇ ਪਹਿਲਾਂ ਮਾਈਂਡ 'ਚ ਨਹੀਂ ਸੀ। ਅਸੀਂ ਤਾਂ ਬੇਨਤੀ ਸਮਾਂ ਤੇ ਇਹੀ ਕਰੀ ਜਾਂਦੇ ਸੀ ਵੀ ਆਓ ਨੌਜਵਾਨੋ ਦਸਤਾਰਾਂ ਸਜਾਈਏ। ਮੈਂ ਸੋਚੀ ਜਾਂਦਾ ਅੱਜ ਕਿ ਬੇਨਤੀ ਆਪਾਂ ਨੌਜਵਾਨਾਂ ਨੂੰ ਕਰੀ ਗਏ ਵੀ ਭੈਣ ਭੈਣਾਂ ਦਾ ਕਰੀਓ ਨਹੀਂ, ਤੇ ਜਿਹੜੇ ਹਿਸਾਬ ਨਾਲ ਅੱਜ ਭੈਣਾਂ ਨੇ ਆ ਕੇ, ਸਾਡੀਆਂ ਨੇ ਬੱਚੀਆਂ ਨੇ ਇੱਥੇ ਆ ਕੇ ਦਮਾਲੇ ਸਜਾਏ, ਸੋ ਮੈਂ ਸੋਚਦਾ ਕਿ ਅਗਲੀ ਵਾਰੀ ਸਾਨੂੰ ਸਾਨੂੰ ਨਾਰਾ ਵੀ ਚੇਂਜ ਕਰਨਾ ਪੈਣਾ ਕਿ ਆਓ ਭੈਣੋ ਭਰਾਵੋ ਵੀਰੋ ਦਸਤਾਰਾਂ ਸਜਾਓ, ਭੈਣੋ ਦਮਾਲੇ ਸਜਾਓ, ਕਿਉਂਕਿ ਦਸਤਾਰ ਮਤਲਬ ਕਮਾਲ ਸੀ। ਮਤਲਬ ਇਹ ਇੱਥੇ ਆ ਕੇ ਸਾਨੂੰ ਮਤਲਬ ਇਹ ਚੇਤਾ ਆਇਆ ਕਿ ਯਾਰ ਕੁੜੀਆਂ 'ਚ ਵੀ
ਗੁਰੂ ਸਾਹਿਬ ਨੇ ਜਿਵੇਂ ਮੰਨ ਲਓ ਸਾਰਾ ਕੁਝ, ਜੇ ਅੰਮ੍ਰਿਤ ਮੁੰਡਾ ਛਕ ਸਕਦਾ, ਕੁੜੀ ਵੀ ਛਕ ਸਕਦੀ, ਜੇ ਦਸਤਾਰ ਮੁੰਡਾ ਸਜਾ ਸਕਦਾ, ਕੁੜੀ ਵੀ ਸਜਾ ਸਕਦੀ ਹੈ।
ਕੁੜੀਆਂ ਸਜਾ ਰਹੀਆਂ ਦਮਾਲੇ, ਕਿਆ ਬਾਤ ਹੈ। ਮਤਲਬ ਭੈਣਾਂ ਦੇ ਦਮਾਲੇ ਸਜਾਏ ਵੇ ਤਾਂ ਮਤਲਬ ਬਹੁਤ ਉਹ ਲੱਗਦੇ ਨੇ। ਅੱਛਾ, ਦਸਤਾਰ ਮੁਹਿੰਮ ਤਾਂ ਨਾ ਬੜੀ ਮਤਲਬ ਉਹਦੇ ਨਾਲ ਮੈਂ ਇੱਕ ਨਿੱਜੀ ਗੱਲ ਕਰਨ ਲੱਗਿਆ ਕਿ ਦਸਤਾਰ ਮੁਹਿੰਮ ਤਾਂ ਚਲੋ ਅਸੀਂ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਛੇ ਮਹੀਨੇ ਚਲਾਈ ਆ, ਪਰ ਮੈਂ ਤੁਹਾਨੂੰ ਤਾਂ ਮੇਰੀ ਧਰਮ ਪਤਨੀ ਆਪਣੀ ਉਹ ਸਾਲ ਤੋਂ ਕਹਿੰਦੀ ਆ ਰਹੀ ਆ ਕਿ ਮੇਰਾ ਦਮਾਲਾ ਬੰਨਣ ਜੀ ਕਰਦਾ। ਅੱਛਾ, ਉਹ ਹੁਣ ਉਹ ਮਤਲਬ ਸਭਾ ਤੋਂ ਬਾਅਦ, ਛੁੱਟੀਆਂ ਤੋਂ ਬਾਅਦ ਮਤਲਬ ਹੁਣ ਉਹਦਾ ਦਿਲ ਆ ਕਿ ਮੈਂ ਸਿੱਖ ਕੇ ਮੈਂ ਵੀ ਦਮਾਲਾ ਬੰਨਾ। ਮਤਲਬ ਮੈਂ ਸੋਚਦਾ ਸੀ, ਮੈਂ ਕਿਹਾ ਤੇਰੇ ਮਨ 'ਚ ਕੀ, ਮੈਂ ਕਹਿੰਦੀ ਮੇਰੇ ਮਤਲਬ ਇੱਕ ਸਾਲ ਪਹਿਲੇ ਇੱਕ ਦੋ ਤਿੰਨ ਵਾਰ ਉਹਨੇ ਕਹਿ ਚੁੱਕੀ ਹੈ ਕਿ ਮੇਰਾ ਜੀ ਕਰਦਾ ਕਿ ਮੈਂ ਵੀ ਦਮਾਲਾ ਸਜਾਵਾਂ। ਇਹ ਮੈਨੂੰ ਲੱਗਦਾ ਕਿ ਸਮੇਂ ਦਾ ਚੇਂਜ ਆ ਵੀ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ ਕਿ ਉਹਦੇ ਪਿਆਰੇ ਮਤਲਬ ਉਹਦੇ ਨਾਲ ਉਹਦੇ ਰਸ ਚੱਲੇ ਹੋਏ ਰਸਤੇ ਤੇ ਜੁੜ ਰਹੇ ਨੇ।
ਤਾਂ ਮਨ ਦੇ ਵਿੱਚ ਕਿਵੇਂ ਆਇਆ ਸੀਗਾ ਇਹ ਮੰਨ ਲਓ ਸਲੋਗਨ ਵੀ ਮੇਰੀ ਦਸਤਾਰ ਮੇਰੀ ਸ਼ਾਨ, ਵੀ ਇਹ ਸ਼ੁਰੂ ਕਰੀਏ ਮੁਹਿੰਮ ਅਸੀਂ?
ਨਹੀਂ, ਇਹ ਮੁਹਿੰਮ ਤਾਂ ਅਸਲ 'ਚ ਨਾ ਦੋ ਹਜ਼ਾਰ ਅਠਾਰਾਂ 'ਚ ਸ਼ੁਰੂ ਹੋ ਗਈ ਸੀ।
ਦੋ ਹਜ਼ਾਰ ਅਠਾਰਾਂ ਤੋਂ ਚੱਲੀ ਆਉਂਦੀ ਹੈ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਉਦੋਂ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ, ਉਹਨਾਂ ਨੇ ਇਹ ਤਲਵੰਡੀ ਸਾਬੋ ਇਹ ਮੁਹਿੰਮ ਹਾਂ, ਤਲਵੰਡੀ ਸਾਬੋ ਦੋ ਹਜ਼ਾਰ ਅਠਾਰਾਂ ਨੂੰ ਵਿਸਾਖੀ ਤੇ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਤੇ ਅਮਿਤ ਸਿੰਘ ਰਾਠੀ ਜੀ, ਇਹਨਾਂ ਨੇ ਉੱਥੇ ਮੁਹਿੰਮ ਦੀ ਇਹ ਸ਼ੁਰੂਆਤ ਕੀਤੀ ਸੀ।
ਅੱਛਾ, ਮੇਰੇ ਯਾਦ ਆ, ਅਸੀਂ ਵੀ ਗਏ ਸੀ ਉੱਥੇ। ਹਾਂ ਹਾਂ ਹਾਂ, ਅੱਛਾ,
ਇਹ ਸਲੋਗਨ ਸਾਰਾ ਉਦੋਂ ਹੀ ਤਿਆਰ ਕੀਤਾ ਗਿਆ ਸੀ, ਪਰ ਉਹ ਤੋਂ ਬਾਅਦ ਕਿਤੇ ਨਾ ਕਿਤੇ ਮੁਹਿੰਮ ਥੋੜੀ ਠੰਡੀ ਰਹੀ ਜਾਂ ਲਾ ਲਓ ਵੀ ਕੁਝ ਸਮੇਂ ਦਾ ਚੱਕਰ ਸੀਗਾ, ਪਰ ਹੁਣ ਮੁਹਿੰਮ ਨੂੰ ਦੁਬਾਰਾ ਪਿਛਲੇ ਛੇ ਮਹੀਨੇ ਤੋਂ ਅਸੀਂ ਰਿਵਾਈਵ ਕੀਤਾ ਤੇ ਮਤਲਬ ਬਸ ਜਿੰਨੀ ਉਹੀ ਗੱਲ ਆ ਗਈ ਵੀ ਧੰਨਵਾਦ ਗੁਰੂ ਦਾ ਕਿ ਬਹੁਤ ਕਮਾਲ ਦੀ ਮੁਹਿੰਮ ਚੱਲ ਰਹੀ ਆ। ਤੇ ਅਰਦਾਸ ਇਹੀ ਆ, ਤੁਹਾਨੂੰ ਵੀ ਅਸੀਂ ਅਰਦਾਸ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਗੁਰੂ ਦੇ ਸਿੰਘ, ਜਿੰਨੇ ਵੀ ਕੌਮ ਪੰਥ ਦੇ ਸੁਣਨ ਵਾਲੇ, ਮਤਲਬ ਪੰਥ ਦੇ ਪਹਿਰਾ ਦੇਣ ਵਾਲੇ ਮੇਰੇ ਨੌਜਵਾਨ ਵੀਰ ਨੇ, ਭੈਣ ਭਰਾ, ਬਜ਼ੁਰਗ, ਮਾਤਾ, ਸਾਰਿਆਂ ਨੂੰ ਮੇਰੀ ਵੀ ਉਹਨਾਂ ਨੂੰ ਵੀ ਅਰਦਾਸ ਆ, ਤੁਹਾਨੂੰ ਵੀ ਅਰਦਾਸ ਆ ਕਿ ਅਰਦਾਸ ਜ਼ਰੂਰ ਕਰਿਓ, ਗੁਰੂ ਦੇ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਇਹ ਪੰਥ ਦੀ ਗੱਲ, ਇਹ ਕੌਮ ਦੀ ਗੱਲ, ਇਹ ਦਸਤਾਰਾਂ ਦੀ ਗੱਲ, ਇਹ ਸਿੱਖੀ ਦੀ ਗੱਲ, ਇਹ ਸਿੱਖੀ ਸਰੂਪ ਦੀ ਗੱਲ, ਇਹ ਮਤਲਬ ਅਸੀਂ ਕਰਦੇ, ਇਹ ਮੁਹਿੰਮ ਚੱਲਦੀ ਰਹੇ ਤੇ ਗੱਲ ਹੁੰਦੀ ਰਹੇ ਤੇ ਇਹ ਮੁਹਿੰਮ ਦੇ ਨਾਲ ਨੌਜਵਾਨ ਦਸਤਾਰਾਂ ਸਜਾਉਂਦੇ ਰਹਿਣ, ਸਿੱਖੀ ਸਰੂਪ ਚ ਆਉਂਦੇ ਰਹਿਣ। ਅਰਦਾਸ ਜ਼ਰੂਰ ਕਰਿਓ, ਤੁਸੀਂ ਵੀ ਕਰਿਓ, ਤੁਹਾਡੇ ਮਾਧਿਅਮ ਰਾਹੀਂ ਸੁਣਨ ਵਾਲੀ ਸਾਰੀ ਸੰਗਤ ਨੂੰ ਬੇਨਤੀ ਆ, ਤੁਸੀਂ ਵੀ ਅਰਦਾਸ ਕਰਿਓ ਕਿ ਇਹ ਮੁਹਿੰਮ ਦੇ ਦੇ ਰਾਹੀਂ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਨੌਜਵਾਨ ਭੈਣ ਭਰਾਵਾਂ ਤੇ ਕਿਰਪਾ ਕਰਨ ਤੇ ਉਹ ਗੁਰੂ ਵਾਲੇ ਬਣਨ।
ਸ਼੍ਰੋਮਣੀ ਅਕਾਲੀ ਦਲ ਟੀਚਾ ਕੀ ਲੈ ਕੇ ਚੱਲਿਆ? ਮੰਨ ਲਓ ਇਹ ਦਸਤਾਰਾਂ, ਜਿਵੇਂ ਮੰਨ ਲਓ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ ਘਟ ਗਈਆਂ ਸੀਗੀਆਂ ਬਹੁਤ, ਦੁਬਾਰ ਤੇ ਉਹੀ ਪੰਜਾਬ ਹੋਊਗਾ ਦਸਤਾਰਾਂ ਵਾਲਾ?
ਕਿਤੇ ਮਨ 'ਚ ਸੀਗੀ ਇਹ ਵੀ ਗੱਲ, ਇਹ ਵੀ ਮਨ 'ਚ ਸੀਗੀ ਗੱਲ ਵੀ ਵੀ ਯਾਰ ਜਦੋਂ ਯੂਥ ਦੇ ਪ੍ਰਧਾਨ ਬਣੇ ਸੀ ਵੀ ਯਾਰ ਘੱਟੋ ਘੱਟ ਆਪਾਂ ਨੂੰ ਕੋਈ ਐਸੀ ਗੱਲ ਕਰਨੀ ਚਾਹੀਦੀ ਹੈ ਵੀ ਇਕੱਲਾ ਰਾਜਨੀਤਿਕ ਨਹੀਂ ਹੈ, ਇੱਥੇ ਰਾਜਨੀਤਿਕ ਨਹੀਂ, ਕੁਛ ਵੀ ਰਾਜਨੀਤਿਕ ਨਹੀਂ, ਰਾਜਨੀਤੀ ਨੂੰ ਪਰੇ ਰੱਖਿਆ ਗਿਆ। ਹਾਲਾਂਕਿ ਸਾਡਾ ਧਰਮ ਤਾਂ ਮਤਲਬ ਸਿਖਾਉਂਦਾ ਕਿ
ਰਾਜਨੀਤੀ ਤੇ ਧਰਮ ਇਕੱਠੇ ਚੱਲਦੇ ਨੇ,
ਇਕੱਠੇ ਚੱਲਦੇ ਨੇ। ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਤਾਂ ਹੀ ਕੀਤੀ ਹੈ, ਮੀਰੀ ਪੀਰੀ ਦੀਆਂ ਦੋ ਤਲਵਾਰਾਂ ਵੀ ਤਾਂ ਪਾਈਆਂ ਨੇ। ਪਰ ਇੱਥੇ ਕੇਵਲ ਮਨੋਰਥ ਸਾਡਾ ਰਾਜਨੀਤੀ ਨਹੀਂ, ਧਰਮ ਚੱਲ ਰਿਹਾ, ਧਰਮ ਦੀ ਓਟ ਦੇ ਹੇਠ ਰਾਜਨੀਤੀ ਹੁੰਦੀ ਹੈ। ਪਰ ਇੱਥੇ ਕੇਵਲ ਧਰਮ ਦੀ ਗੱਲ ਹੈ, ਕੌਮ ਦੀ ਗੱਲ ਹੈ, ਪੰਥ ਦੀ ਗੱਲ ਹੈ, ਗੁਰੂ ਦੀ ਗੱਲ ਹੈ, ਸਿੱਖੀ ਦੀ ਗੱਲ ਹੈ, ਦਸਤਾਰਾਂ ਦੀ ਗੱਲ ਹੈ, ਕੇਸਾਂ ਦੀ ਗੱਲ ਹੈ।
ਤਾਂ ਕਿਤੇ ਨਾ ਕਿਤੇ ਉਹੀ ਪੰਜਾਬ ਦੇਖਣ ਨੂੰ ਮਿਲੂ ਦੁਬਾਰੇ, ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ ਦੇਖਣ ਨੂੰ ਮਿਲਣਗੀਆਂ।
ਇਹ ਖਾਲਸਾ ਪੰਥ ਗੁਰੂ ਸਾਹਿਬ ਨੇ ਸਾਜਿਆ ਹੋਇਆ, ਸੋ ਜਿਹਨੂੰ ਸਾਹਿਬੇ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਨੇ ਜਿਹੜਾ ਪੰਥ ਸਾਜਿਆ ਹੋਵੇ, ਬਾਬੇ ਨਾਨਕ ਜੀ ਤੋਂ ਜਿਹੜੇ ਪੰਥ ਦੀ ਸ਼ੁਰੂਆਤ ਹੋਈ ਹੋਵੇ, ਇਹ ਪੰਥ ਮੁੱਕਣਾ ਨਹੀਂ। ਇਹ ਤਾਂ ਮਤਲਬ ਪੂਰੀ ਦੁਨੀਆ ਤੇ ਅੱਜ ਵਰਲਡ ਵਾਈਡ ਦੇਖੋ ਤੁਸੀਂ, ਜਿਹੜੀਆਂ ਸੁਪਰ ਪਾਵਰ ਕੰਟਰੀਆਂ ਨੇ ਉਹਨਾਂ ਦੇ ਵਿੱਚ ਮੰਤਰੀ, ਵਿਦੇਸ਼ ਮੰਤਰੀ ਕੇ ਮਤਲਬ ਉੱਥੇ ਦੇ ਮਿਨਿਸਟਰ ਬਣੇ ਬੈਠੇ ਨੇ, ਮਤਲਬ ਸਿੱਖ ਸਰਦਾਰ ਦਾੜੇ ਰੱਖੇ ਹੋਏ, ਕੇਸ ਰੱਖੇ ਹੋਏ, ਦਸਤਾਰਾਂ ਬੰਨੀ। ਉਹ ਕਿਤੇ ਉਹ ਵੀ ਕਿਤੇ ਨਾ ਕਿਤੇ ਇੱਕ ਮੈਸੇਜ ਆਉਂਦਾ ਕਿ ਦਸਤਾਰ ਬੰਨ੍ਹ ਕੇ ਕੇਸ ਰੱਖ ਕੇ ਇਹ ਨਹੀਂ ਵੀ ਤੁਸੀਂ ਕੁਝ ਬਣ ਨਹੀਂ ਸਕਦੇ। ਤੁਸੀਂ ਦੁਨੀਆ ਦੇ ਸੁਪਰ ਪਾਵਰ ਦੇਸ਼ਾਂ ਦੇ ਵਿੱਚ, ਇੱਥੋਂ ਤੱਕ ਕੈਨੇਡਾ ਦੇ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਇੱਕ ਸਿੱਖ ਸੀ ਇੱਕ ਪਾਰਟੀ ਦਾ, ਕਿੱਡੀ ਗੱਲ ਹੈ। ਮਤਲਬ ਕੈਨੇਡਾ ਵਰਗੇ ਦੇਸ਼ ਦਾ ਇੱਕ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਹੋਣਾ, ਚਲੋ ਹਾਰ ਕੇ ਵੱਖਰੀ ਗੱਲ ਆ ਉਹਦੀ ਪਾਰਟੀ, ਪਰ ਇੱਕ ਮਤਲਬ ਪ੍ਰਧਾਨ ਮੰਤਰੀ ਦਾ ਉਮੀਦਵਾਰ ਹੋਣਾ ਸਿੱਖੀ ਸਰੂਪ ਵਾਲਾ, ਪੂਰੇ ਕੇਸ ਰੱਖੇ ਹੋਣ, ਦਾੜਾ ਰੱਖਿਆ ਹੋਵੇ, ਦਬਾਲਾ।
ਅਮਰੀਕਾ ਦੀ ਪਾਰਲੀਮੈਂਟ ਦੇ ਵਿੱਚ ਮੰਨ ਲਓ ਸਿੱਖ ਅਰਦਾਸ ਹੋ ਕੇ ਸ਼ੁਰੂ ਹੁੰਦੀ ਹੈ,
ਹਾਂ ਹਾਂ, ਬਸ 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 ਇਹੀ ਗੱਲ ਹੈ। ਸੋ ਇਹ ਪੰਥ ਤੇਰੇ ਦੀਆਂ ਗੁੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਤਾਂ ਜੈਕਾਰਾ ਹੋ ਜਾਵੇ ਜਾਂਦੇ ਜਾਂਦੇ।
ਬੋਲੇ ਸੋ ਨਿਹਾਲ।
ਤਾਂ ਬਾਈ ਰਾਜੂ ਖੰਨਾ ਵੀ ਸਾਡੇ ਨਾਲ ਨੇ। ਤਾਂ ਬਾਈ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਤਲਵੰਡੀ ਸਾਬੋ ਤੋਂ ਸ਼ੁਰੂ ਕੀਤਾ ਸੀ ਇਹ ਸਫ਼ਰ ਤੇ ਤੇਈ ਆ ਗਿਆ, ਇੱਥੇ ਦਸਤਾਰ ਕੈਂਪ ਜਿਹੜਾ ਲਾਇਆ, ਤਾਂ ਕਿਵੇਂ ਦੇਖਦੇ ਹੋ ਇਹਨਾਂ ਸਾਲਾਂ ਦੇ ਵਿੱਚ?
ਦੇਖੋ, ਜਿੱਥੇ ਅੱਜ ਉਰੇ ਸਮੁੱਚੇ ਸੰਗਤ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੂੰ ਜੋ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ ਨੇ, ਕਿਉਂਕਿ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਦੇ ਪੰਥ ਬਾਰੇ ਆ ਪੰਥ ਤੇ ਆਪਣਾ ਸਾਰਾ ਸਰਬੰਸ ਵਾਰਿਆ। ਉਹਨਾਂ ਦੇ ਵੱਡੇ ਸਾਹਿਬਜ਼ਾਦੇ ਉਹ ਚਮਕੌਰ ਦੀ ਗੜ੍ਹੀ ਸ਼ਹੀਦ ਹੋ ਗਏ, ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਇਆ ਗਿਆ, ਮਾਤਾ ਜੀ ਦੀ ਸ਼ਹੀਦੀ ਹੋਈ। ਸੋ ਮੈਂ ਸਮਝਦਾ ਕਿ ਅੱਜ ਲੱਖਾਂ ਦੀ ਗਿਣਤੀ ਲੋਕ ਕਈ ਦਿਨ ਕਈ ਰੋਜ਼ ਤੋਂ ਇੱਥੇ ਨਤਮਸਤਕ ਹੋਣ ਵਾਸਤੇ ਆ ਰਹੇ ਨੇ ਤੇ ਬੜਾ ਵਧੀਆ ਉਪਰਾਲਾ ਕੀਤਾ ਯੂਥ ਅਕਾਲੀ ਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿ ਇੱਥੇ ਨੌਜਵਾਨਾਂ ਨੂੰ ਦਸਤਾਰ ਨਾਲ ਜੋੜਨਾ, ਸਿੱਖੀ ਸਰੂਪ ਨਾਲ ਜੋੜਨਾ, ਸਿੱਖੀ ਜਿਨ੍ਹਾਂ ਨੌਜਵਾਨਾਂ ਵੀਰਾਂ ਦੇ ਸਿਰ ਦੇ ਕੇਸ ਕੱਟੇ ਹੋਏ ਨੇ ਉਹਨਾਂ ਨੂੰ ਪ੍ਰੇਰਨਾ ਪ੍ਰੇਰਿਤ ਕਰਨਾ। ਇੱਥੇ ਦੇਖੋ ਤੁਸੀਂ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਬੱਚੇ ਆਏ ਨੇ ਜਿਹੜੇ ਕਿ ਇੱਥੇ ਮਤਲਬ ਪ੍ਰਣ ਕਰਕੇ ਜਾ ਰਹੇ ਨੇ ਕਿ ਅਸੀਂ ਕੇਸ ਰੱਖਾਂਗੇ, ਕੇਸ ਸਾਰਾ ਸਜਾ ਕੇ ਜਾ ਰਹੇ ਨੇ। ਇੱਥੇ ਛੋਟੇ ਬੱਚੇ ਦਮਾਲੇ ਬਣਵਾਰ ਬਣਾ ਰਹੇ ਨੇ। ਤਾਂ ਮੈਂ ਸਮਝਦਾ ਜਿੱਥੇ ਸੱਚੀ ਸੁੱਚੀ ਸ਼ਰਧਾਂਜਲੀ ਸਾਹਿਬਜ਼ਾਦੇ ਨੂੰ ਹੋਣੀ ਆ, ਮਾਤਾ ਜੀ ਨੂੰ ਹੋਣੀ ਆ। ਸੋ ਇਸ ਕਰਕੇ ਆਪਾਂ ਨੂੰ ਨੌਜਵਾਨਾਂ ਨੂੰ, ਬੱਚਿਆਂ ਨੂੰ, ਜਿਹੜੇ ਸਿੱਖੀ ਸਿੱਖੀ ਸਿੱਖ ਪਰਿਵਾਰ ਦੇ ਬੱਚੇ ਨੇ, ਉਹਨਾਂ ਨੂੰ ਆਪਣੀ ਮਾਂ ਬੋਲੀ ਪੰਜਾਬੀ ਨਾਲ ਜੋੜਨਾ ਚਾਹੀਦਾ ਤੇ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਚਾਹੀਦਾ ਚਾਹੀਦਾ ਦਸਤਾਰਾਂ ਨਾਲ ਜੋੜਨਾ ਚਾਹੀਦਾ। ਤੇ ਹਰ ਇੱਕ
ਤਾਂ ਤਲਵੰਡੀ ਸਾਬੋ ਤੋਂ ਜਿਹੜਾ ਬੂਟਾ ਲਾਇਆ ਸੀਗਾ ਉਹ ਹਰਾ ਹੋ ਗਿਆ ਮੈਨੂੰ ਲੱਗਦਾ ਹੁਣ, ਕਾਫੀ ਨੌਜਵਾਨ ਭੈਣਾਂ ਵੀ ਆਈਆਂ ਇੱਥੇ।
ਹਾਂ ਹਾਂਜੀ, ਤਲਵੰਡੀ ਸਾਹਿਬ ਤੋਂ ਤੁਹਾਨੂੰ ਯਾਦ ਹੋ ਵਿਸਾਖੀ ਤੇ ਆਪਾਂ ਨੇ ਉਦੋਂ ਮੇਰੀ ਮੇਰੀ ਦਸਤਾਰ ਮੇਰੀ ਸ਼ਾਨ ਨਾਲ ਦੀ ਮੁਹਿੰਮ ਸ਼ੁਰੂ ਕੀਤੀ ਸੀ। ਉਹ ਹੌਲੀ ਹੌਲੀ ਕਾਲਜਾਂ ਯੂਨੀਵਰਸਿਟੀ 'ਚ ਗਈ। ਜਦੋਂ ਯੂਥ ਅਕਾਲੀ ਦੁਆਰਾ ਝੰਜਰ ਪ੍ਰਧਾਨ ਬਣੇ ਤਾਂ ਮੈਂ ਸਮਝਦਾ ਕਿ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਸਮੁੱਚੇ ਲੋ ਪੰਥ ਵੱਲੋਂ, ਲੋਕਾਂ ਵੱਲੋਂ ਇਹ ਸੀਗਾ ਕਿ ਆਪਾਂ ਦਸਤਾਰਾਂ ਲੰਗਰ ਲਾਈਏ, ਨੌਜਵਾਨ ਜੋੜੀਏ। ਤੁਸੀਂ ਦੇਖੋ ਕਿੰਨੀ ਵੱਡੀ ਗਿਣਤੀ ਨੌਜਵਾਨ ਕੇਸਰੀ ਦਸਤਾਰਾਂ ਨਾਲ ਦਿਸ ਰਹੇ ਨੇ। ਕੁਝ ਤਾਂ ਉਰੇ ਉਰੋਂ ਬਣ ਕੇ ਦਸਤਾਰ ਬਣਾ ਕੇ ਜਾ ਰਹੇ ਨੇ, ਕੁਝ ਆਪ ਆਪਣੇ ਪਿਆਰ ਨਾਲ, ਸ਼ਰਧਾ ਸਤਿਕਾਰ ਨਾਲ ਸ਼ਰਧਾਂਜਲੀ ਦੇਣ ਵਾਸਤੇ ਕੇਸਰੀ ਦਸਤਾਰਾਂ ਸਜਾ ਕੇ ਆ ਰਹੇ ਨੇ। ਸੋ ਨੌਜਵਾਨਾਂ ਨੂੰ ਵਾਲ ਰੱਖਣੇ, ਕੇਸ ਰੱਖਣੇ ਚਾਹੀਦੇ ਨੇ, ਦਸਤਾਰਾਂ ਸਜਣੇ ਸਜਾਉਣੀਆਂ ਚਾਹੀਦੀਆਂ ਨੇ। ਬਹੁਤ ਲੜਕੀਆਂ ਬਹੁਤ ਵੱਡੀ ਗਿਣਤੀ 'ਚ ਦਮਾਲੇ ਸਜਾ ਕੇ ਗਈਆਂ ਨੇ ਤੇ ਬਹੁਤ ਵੱਡਾ ਮੈਂ ਸਮਝਦਾ ਕਿ ਕਿਰਪਾ ਤਾਂ ਸਾਹਿਬਜ਼ਾਦੇ ਦੀ ਆ ਤੇ ਸਾਡਾ ਛੋਟਾ ਜਿਹਾ ਉਪਰਾਲਾ, ਤੇ ਜਿਹਦੇ ਨਾਲ ਮੈਂ ਸਮਝਦਾ ਬਹੁਤ ਵੱਡੇ ਅੱਜ ਇਹ ਕੈਂਪ ਸਫਲ ਹੋਇਆ। ਤੇ ਜਿੱਥੇ ਅਸੀਂ ਸਾਹਿਬਜ਼ਾਦੇ ਦਾ, ਮਾਤਾ ਜੀ ਦਾ ਸ਼ੁਕਰ ਅਦਾ ਕਰਦੇ ਹਾਂ ਕਿ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਨੌਜਵਾਨ ਜਾਗਰੂਕ ਹੋ ਰਹੇ ਨੇ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ।
ਤਾਂ ਯੂਥ ਅਕਾਲੀ ਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਤਹਿਤ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਮੁਹਿੰਮ ਸ਼ੁਰੂ ਹੋਈ ਸੀ, ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਾ ਚੱਲ ਰਿਹਾ। ਤਾਂ ਯੂਥ ਅਕਾਲੀ ਦਲ ਵੱਲੋਂ ਇਹ ਉਪਰਾਲਾ ਕੀਤਾ ਗਿਆ ਕੇਸਰੀ ਦਸਤਾਰਾਂ ਸਜਾਉਣ ਦਾ, ਤੇ ਸੈਂਕੜੇ ਨੌਜਵਾਨ ਕਹਿੰਦੇ ਤੇ ਇੱਥੇ ਆ ਰਹੇ ਨੇ, ਦਸਤਾਰਾਂ ਸਜਾ ਰਹੇ ਨੇ, ਭੈਣਾਂ ਵੀ ਆ ਰਹੀਆਂ ਨੇ। ਤਾਂ ਮਨੋਰਥ ਇੱਕੋ ਹੈ, ਕਿਤੇ ਨਾ ਕਿਤੇ ਪੰਜਾਬ ਦੀ ਜਵਾਨੀ ਹੈ ਜਿਹੜੀ ਉਹ ਦਸਤਾਰਾਂ ਨਾਲ ਜੁੜੇ ਤੇ ਪੰਜਾਬ ਦੇ ਵਿੱਚ ਦੀਵਾਰ ਤੇ ਸਿਰਾਂ ਤੇ ਦਸਤਾਰਾਂ ਦਿਖਣ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro punjab tv.